ਇਹ ਤਸਵੀਰਾਂ ਬੇਗੋਵਾਲ ਦੀਆਂ ਔਰ ਬੇਗੋਵਾਲ ਦੱਸ ਦਈਏ ਕਿ ਇਸ ਏਰੀਏ ਦੇ ਲੋਕ ਜ਼ਿਆਦਾਤਰ NRI ਨੇ ਔਰ NRI ਲੋਕ ਜੋ ਹੈ, ਜੋ ਐਸ ਹਾਲਾਤ ਨੂੰ ਛੱਡ ਕੇ ਬਾਹਰ ਚਲੇ ਗਏ। ਤਾਂ ਜੇ 17 ਸਾਲਾਂ ਦੀ ਗੱਲ ਕਰੀਏ ਤਾਂ 70 ਸਾਲ ਰਾਜ ਕੀਤਾ ਸਰਕਾਰਾਂ ਨੇ ਔਰ ਰਾਜ ਦੇ ਹਾਲਾਤ ਵੇਖ ਸਕਦੇ ਹੋ ਤੁਸੀਂ ਕਿ ਗਲੀਆਂ ਜੋ ਆ ਪਾਣੀ ਵਿੱਚ ਡੁੱਬੀਆਂ ਹੋਈਆਂ ਨੇ ਔਰ ਨਾਰਮਲ ਜਿਹੀ ਬਰਸਾਤ ਚੱਲ ਰਹੀ ਏ ਔਰ NRI ਏਰੀਏ ਦੇ ਲੋਕ ਇਹੀ ਚੀਜ਼ਾਂ ਪਸੰਦ ਨਹੀਂ ਕਰਦੇ ਕਿ ਅਸੀਂ ਬਾਹਰੋਂ ਇੱਧਰ ਨਹੀਂ ਆਉਣਾ, ਕਿਉਂਕਿ ਇੱਧਰ ਸਫਾਈਆਂ ਨਹੀਂ ਮਿਲਦੀਆਂ ਪ੍ਰੋਪਰ, ਜਿਹੜੀਆਂ ਸਰਕਾਰਾਂ ਧਿਆਨ ਨਹੀਂ ਦਿੰਦੀਆਂ। ਲੰਬੇ ਸਮੇਂ ਤੋਂ ਇਹ ਲੋਕ ਬਾਹਰ ਰਹਿ ਰਹੇ ਨੇ ਔਰ ਇੱਥੋਂ ਦੇ ਹਾਲਾਤ ਅੱਜ ਵੀ ਇਹੋ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਬਾਹਰੋਂ ਲੋਕ ਆ ਕੇ ਇੱਧਰ ਨੌਕਰੀਆਂ ਕਰਨਗੇ। ਉਹ ਨੌਕਰੀਆਂ ਕੀ ਕਰਨੀਆਂ ਜੇ ਪਾਣੀ ਭਰਿਆ ਗਲੀਆਂ ਦੇ ਵਿੱਚ? ਤੁਸੀਂ ਬਾਜ਼ਾਰ ਵੇਖ ਸਕਦੇ ਹੋ ਕਿ ਇਹ ਬੇਗੋਵਾਲ ਦਾ ਬਾਜ਼ਾਰ ਹੈ ਔਰ 90 ਤੋਂ 99% ਲੋਕ NRI ਨੇ ਔਰ ਹਰ ਪਰਿਵਾਰ ਜਿੱਥੋਂ ਦਾ ਬਾਹਰ ਹੋਵੇ ਤਾਂ ਸਰਕਾਰਾਂ ਦਾ ਕੀ ਖਰਚਾ ਏ? ਸਰਕਾਰਾਂ ਨੇ ਸਾਲ 'ਚ ਇੱਕ ਵਾਰ ਚੀਜ਼ ਬਣਾਉਣੀ ਏ, ਲੇਕਿਨ ਸਰਕਾਰਾਂ ਸਿਰਫ ਆਪਣੀਆਂ ਗੱਡੀਆਂ ਦੇ ਤੇਲ, ਆਪਣੇ ਜਹਾਜ਼ਾਂ ਦੇ ਤੇਲ ਫੂਕੇ ਜਾਂਦੇ ਆ, ਲੇਕਿਨ ਲੋਕਾਂ ਵਾਸਤੇ ਕੋਈ ਵੀ ਸਹੂਲਤ ਨਹੀਂ ਹੈ। ਔਰ ਇਹ ਪਾਣੀ ਖੜਾ ਬੇਗੋਵਾਲ ਦੇ ਬਾਜ਼ਾਰਾਂ ਦਾ, ਇਹ ਤਸਵੀਰਾਂ ਵਿਖਾ ਰਹੇ ਆ ਔਰ ਲਾਹਨਤਾਂ ਪਾਉਂਦੇ ਆ ਸਰਕਾਰਾਂ ਨੂੰ, ਜਿਹੜਾ ਸਰਕਾਰਾਂ ਨੇ 17 ਸਾਲਾਂ ਦੇ ਵਿੱਚ ਰਾਜ ਕਰਕੇ ਸਿਰਫ ਲੋਕਾਂ ਨੂੰ ਖੱਜਲ ਖੁਆਰੀ ਦਿੱਤੀ ਏ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਪਰਿਵਾਰ ਇੱਥੋਂ ਦੀ ਨਿਕਲ ਰਹੇ ਆ ਔਰ ਨਿਕਲਣਾ ਮੁਸ਼ਕਿਲ ਹੋਇਆ ਪਿਆ, ਕਿਉਂਕਿ ਰਾਜ ਕੀਤਾ ਤੇ ਰਾਜ ਖਾਧਾ, ਰਾਜ ਕੀਤਾ ਤੇ ਰਾਜ ਵਿਖਾਇਆ ਨਹੀਂ, ਰਾਜ ਸਿਰਫ ਖਾਧਾ ਔਰ ਖਾ ਕੇ ਪੈਸਾ ਹੜੱਪ ਕੀਤਾ। ਔਰ ਸਾਰੀਆਂ ਸਰਕਾਰਾਂ ਦਾਅਵੇ ਕਰਦੀਆਂ ਕਿ ਅਸੀਂ ਬਹੁਤ ਵਿਕਾਸ ਕੀਤਾ, ਤਾਂ ਵਿਕਾਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਈਏ ਕਿ ਇਹ ਬੇਗੋਵਾਲ ਦਾ ਵਿਕਾਸ ਹੈ ਔਰ ਲੋਕ ਪਾਣੀ ਦੇ ਵਿੱਚ ਦੀ ਲੰਘਣ ਨੂੰ ਮਜਬੂਰ ਨੇ ਔਰ ਗੰਦਾ ਪਾਣੀ ਔਰ ਸੀਵਰੇਜ ਦੇ ਟੋਏ ਨੇ। ਜੇ ਆਹ ਡੰਡੇ ਦੀ ਗੱਲ ਕਰੀਏ ਤਾਂ ਇੱਥੇ ਸੀਵਰੇਜ ਦਾ ਟੋਆ ਏ। ਕਈ ਵਾਰ ਬਹੁਤ ਸਾਰੇ ਬਜ਼ੁਰਗ ਵੀ ਇੱਥੇ ਡਿੱਗ ਜਾਂਦੇ ਆ, ਸਕੂਲ ਜਾਣ ਵਾਲੇ ਬੱਚੇ ਵੀ ਡਿੱਗਦੇ ਆ, ਲੇਕਿਨ ਇਹ ਬੇਗੋਵਾਲ ਦੇ ਹਾਲਾਤ ਹੈ। ਔਰ ਦਾਅਵੇ ਬਹੁਤ ਕੀਤੇ ਜਾਂਦੇ ਆ ਕਿ ਸਾਡੀਆਂ ਸਰਕਾਰਾਂ ਜਿਹੜੀਆਂ NRI ਏਰੀਏ ਦਾ ਬਹੁਤ ਖਿਆਲ ਰੱਖਦੀਆਂ, ਸਿਰਫ NRIਆਂ ਵਾਸਤੇ ਥਾਣੇ ਬਣਾ ਦੇਣੇ, ਇਹ ਕੋਈ ਵੱਡੀ ਗੱਲ ਨਹੀਂ ਹੈ, ਲੇਕਿਨ NRIਆਂ ਨੂੰ ਇੱਥੇ ਆਪਣੇ ਪਰਿਵਾਰਾਂ ਵਾਸਤੇ, ਜੋ ਇੱਥੇ ਪਰਿਵਾਰ ਰਹਿੰਦੇ ਨੇ, ਇਹਨਾਂ ਵਾਸਤੇ ਵਿਕਾਸ ਵੀ ਚਾਹੀਦਾ। ਔਰ ਤਸਵੀਰਾਂ ਦੇ ਵਿੱਚ ਦੱਸ ਦਈਏ ਕਿ ਜੇ ਬੇਗੋਵਾਲ ਦੇ ਹਾਲਾਤ ਇਹ ਨੇ ਤਾਂ ਨਾਰਮਲ ਏਰੀਏ ਦੇ ਕੀ ਹਾਲਾਤ ਹੋਣਗੇ ਔਰ ਸਰਕਾਰਾਂ ਨੂੰ ਕਿਸ ਤਰੀਕੇ ਨਾਲ ਤੁਸੀਂ ਸਲਾਹਾਂ ਦਿਓਗੇ? ਕਿਉਂਕਿ ਪੈਸਾ ਖਾਣਾ ਹਰ ਸਰਕਾਰ ਨੂੰ ਆਉਂਦਾ ਹੈ ਔਰ 17 ਸਾਲਾਂ ਤੋਂ ਸਿਰਫ ਪੈਸੇ ਖਾਧੇ ਜਾ ਰਹੇ ਆ, ਵਿਕਾਸ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਔਰ ਜਗ੍ਹਾ ਜਗ੍ਹਾ ਤੇ ਸੀਵਰੇਜ ਦਾ ਪਾਣੀ ਜਿਹੜਾ ਉਹ ਬਲੌਕ ਪਿਆ, ਸੰਬੰਧਿਤ ਮਹਿਕਮਾ ਵੀ ਸੁੱਤਾ ਔਰ ਸਰਕਾਰਾਂ ਵੀ ਸੁੱਤੀਆਂ ਨੇ। ਇਸ ਬੇਗੋਵਾਲ ਦੇ ਜਿੰਨੇ ਵੀ ਸੰਬੰਧਿਤ ਮਹਿਕਮੇ ਆ, ਸਭ ਸੁੱਤੇ ਪਏ ਨੇ। ਔਰ ਉਹਨਾਂ ਨੂੰ ਜਗਾਉਣ ਵਾਸਤੇ ਬੇਨਤੀ ਕਰਦੇ ਆ ਕਿ ਆਹ ਜੋ ਹਾਲਾਤ ਨੇ, ਜੋ ਸੀਵਰੇਜ ਦੇ ਗਟਰ ਢੱਕਣ ਟੁੱਟੇ ਹੋਏ ਨੇ ਔਰ ਬੰਦ ਪਏ ਨੇ, ਔਰ ਇਹ ਤਸਵੀਰਾਂ ਜਿਹੜੀਆਂ ਇਹ ਸਾਫ਼ ਕੀਤੀਆਂ ਜਾਣ, ਵੀਡੀਓ ਸ਼ੇਅਰ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।